ਧੰਨ ਧੰਨ ਗੁੱਗਾ ਜਾਹਰ ਪੀਰ ਲੱਖਾਂ ਦਾ ਦਾਤਾ ਗਿਆਰਵਾਂ ਛਿੰਝ ਮੇਲਾ ਪਿੰਡ ਅੱਟੀ, ਨੇੜੇ ਬੜਾ ਪਿੰਡ, ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਰੇਕ ਸਾਲ ਹੀ ਸ਼ਾਨਦਾਰ ਹੁੰਦਾ ਜੀ, ਪਰ ਇਹ ਹੈ ਵੀ ਸਾਡੇ ਪਿੰਡ ਦਾ ਮੇਲਾ ਆ ਤਾਂ ਉਹ ਸ਼ਾਹ ਸਾਡਾ ਪਿੰਡ ਵੀ ਦੇਖਣਾ ਹੁੰਦਾ ਹੈ ਤੇ ਮੇਲਾ ਵੀ ਦੇਖਣਾ ਹੁੰਦਾ ਹੈ।
ਠੀਕ ਹੈ ਜੀ।
ਪਿੰਡ ਨੂੰ ਵੱਲ ਸਾਰਾ ਕੋ ਬੰਦਾ ਭੱਜਦੇ ਆ, ਤੁਹਾਨੂੰ ਪਤਾ ਹੀ ਆ।
ਠੀਕ ਹੈ, ਹਰ ਸਾਲ ਆਉਂਦੇ ਹੋ?
ਹਾਂਜੀ, ਹਰੇਕ ਤੀਹ ਸਾਲ ਮੇਲਾ ਹੁੰਦਾ ਹੈ, ਉਦੋਂ ਆਈਦਾ। ਇੱਕ ਸਾਲ ਛੱਡ ਕੇ ਮੇਲਾ ਹੁੰਦਾ, ਉਦੋਂ ਆਈਦਾ।
ਠੀਕ ਹੈ ਜੀ।
ਹਾਂਜੀ, ਟਰਾਈ ਇਹ ਕਰਦੇ ਆ ਵੀ ਸਾਡਾ ਯੂਥ ਜ਼ਿਆਦਾ ਸਪੋਰਟਸ ਵਿੱਚ ਜਾਵੇ, ਇੱਥੇ ਆਪਣੇ ਪਰਫਾਰਮੈਂਸ ਦੇਵੇ।
ਠੀਕ ਹੈ।
ਸਾਨੂੰ ਮਾਣ ਹੋਊਗਾ ਜੇ ਸਾਡੇ ਪਿੰਡ ਦਾ ਯੂਥ ਕੋਈ ਚੀਜ਼ ਹੋਊਗਾ ਤਾਂ ਅਸੀਂ ਪਟਕੇ ਦੀ ਕੁਸ਼ਤੀ ਸਾਡੇ ਪਿੰਡ ਦਾ ਯੂਥ ਲੜੇ।
ਠੀਕ।
ਅਮ, ਅਸੀਂ ਇਹ ਕਹਾਂਗੇ, ਅਸੀਂ ਪਿੰਡ ਨਾਲ, ਸਾਡਾ ਗਿਆਰ੍ਹਵਾਂ ਛਿੰਝ ਮੇਲਾ ਸੀ ਤੇ ਅਸੀਂ ਪਿੰਡ ਨਾਲ ਹਮੇਸ਼ਾ ਕਨੈਕਟਡ ਰਹਿੰਦੇ ਹਾਂ ਤੇ ਅਸੀਂ ਟਰਾਈ ਕਰਦੇ ਵੀ ਅਸੀਂ ਐਵਰੀ ਸਾਲ ਆਈਏ, ਮੇਲਾ ਵੱਧ ਤੋਂ ਵੱਧ ਹੋਵੇ, ਸਾਰੀ ਪਿੰਡ ਦੀ ਸਪੋਰਟ ਹੁੰਦੀ ਹੈ ਇਸ ਮੇਲੇ ਵਿੱਚ। ਤੇ ਬਾਕੀ ਯੂਥ ਦੇ ਮੈਂ ਇਹ ਕਹਿਣਾ ਚਾਹੂੰਗੀ ਵੀ ਸਾਰੇ ਆਪਣੇ ਪੰਜਾਬੀ ਕਲਚਰ ਨਾਲ ਕਨੈਕਟ ਰਹਿਣ, ਆਪਣੇ ਪਿੰਡ ਆਇਆ ਕਰੋ, ਆਪਣੀ ਫੈਮਿਲੀ ਨੂੰ ਮਿਲਿਆ ਕਰੋ। ਪੰਜਾਬ ਵਿੱਚ ਤਾਂ ਮੈਟਰ ਹੋਗੀ, ਪਰ ਬਾਹਰ ਇਹ ਸਾਡੇ ਪੇਰੈਂਟਸ ਤੇ ਵੀ ਡਿਪੈਂਡ ਆ, ਸਾਨੂੰ ਟੀਚ ਕਰਨ, ਸਾਡੇ ਅਗੇਨ ਕਲਚਰ ਨਾਲ ਸਾਨੂੰ ਕਨੈਕਟ ਰੱਖਣ।
ਠੀਕ।
ਧੰਨ ਧੰਨ ਗੁੱਗਾ ਜਾਹਰ ਪੀਰ ਦੀ ਅਪਾਰ ਕਿਰਪਾ ਨਾਲ ਹਰ ਸਾਲ ਇੱਕ ਸਾਲ ਛੱਡ ਕੇ ਪਿੰਡ ਅੱਟੀ ਵਿਖੇ ਛਿੰਝ ਮੇਲਾ ਕਰਵਾਇਆ ਜਾ ਜਾਂਦਾ ਹੈ, ਜਿਸ ਵਿੱਚ ਉੱਘੇ ਪਹਿਲਵਾਨਾਂ ਨੂੰ ਸੱਦਿਆ ਜਾਂਦਾ ਹੈ ਤੇ ਖਾਸ ਕਰਕੇ ਇਸ ਛਿੰਝ ਮੇਲੇ ਵਿੱਚ ਅਖਾੜੇ ਦੇ ਪਹਿਲਵਾਨਾਂ ਨੂੰ ਹੀ ਸੱਦਿਆ ਜਾਂਦਾ ਹੈ, ਹੋਰ ਬਾਹਰੋਂ ਨਹੀਂ ਪਹਿਲਵਾਨਾਂ ਨੂੰ ਸੱਦਿਆ ਜਾਂਦਾ।
ਹਾਂਜੀ।
ਐਤਕੀ ਇਸ ਛਿੰਝ ਮੇਲੇ ਵਿੱਚ ਖਾਸ ਤੌਰ ਤੇ ਨੇਪਾਲ ਤੋਂ ਦੇਵਾ ਥਾਪਾ ਪਹੁੰਚ ਰਹੇ ਹਨ। ਐਤਕੀ ਇਹ ਇਸ ਮੇਲੇ ਵਿੱਚ ਅਮਰ ਅਰਸ਼ੀ ਜੀ ਦਾ ਅਖਾੜਾ ਤੇ ਕੁਲਜੀਤ ਕੈ ਕੁਲਵਿੰਦਰ ਕੈਲੀ ਜੀ ਦਾ ਅਖਾੜਾ ਵੀ ਲਗਵਾਇਆ ਗਿਆ। ਇਸ ਮੇਲੇ ਦਾ ਇਹ ਹੈਗਾ, ਇਸ ਨੂੰ ਵੀ ਇਲਾਕੇ ਦੇ ਵੱਲੋਂ ਬਹੁਤ ਸਹਿਯੋਗ ਦਿੱਤਾ ਦਿੱਤਾ ਜਾਂਦਾ ਆ ਤੇ ਇਹ ਹੈ ਕਿ ਬੈਠਣ ਦਾ ਤੇ ਅ, ਜੰਗਲਿਆਂ ਦਾ, ਉਹ ਸਿਕਿਉਰਿਟੀ ਦਾ ਖਾਸ ਪ੍ਰਬੰਧ ਕੀਤਾ ਗਿਆ।
ਠੀਕ ਹੈ ਜੀ।
ਪਗਟੇ ਦੀ ਕੁਸ਼ਤੀ ਸਾਈਕਲ ਤੇ ਗਿਆਰਾਂ ਹਜ਼ਾਰ ਰੁਪਈਆ ਉੱਤੇ ਹੋਏ।
ਠੀਕ ਹੈ ਜੀ।
ਹਾਂਜੀ, ਸਾਡਾ ਇਸ ਮੇਲੇ ਦਾ ਮਕਸਦ ਨੌਜਵਾਨ ਪੀੜ੍ਹੀ ਨੂੰ ਨ- ਨਸ਼ਿਆਂ ਤੋਂ ਰਹਿਤ ਕਰਾ ਕਰਕੇ ਉਹਨਾਂ ਨੂੰ ਘ- ਘੋਲਾਂ ਵੱਲ, ਹੋਰ ਕਿਸੇ ਕੰਮਾਂ ਵੱਲ, ਉਹਨੂੰ ਉਹਨਾਂ ਨੂੰ ਪੁਰਾਣਾ ਸੱਭਿਆਚਾਰਕ ਯਾਦ ਦਿਵਾਉਣ ਦਿਲਾਉਣ ਲਈ ਕੀਤਾ ਜਾਂਦਾ ਆ। ਐਨ ਆਰ I we, gram panchayat ਅਤੇ ਸਮੂਹ ਨਗਰ ਨਿਵਾਸੀ ਦੇ ਅਤੇ ਇਲਾਕਾ ਨਿਵਾਸੀਆਂ ਦਾ ਬਹੁਤ ਸਹਿਯੋਗ ਹੈ।
ਭਰਾਵਾਂ ਦੇ ਵੱਲੋਂ ਬਹੁਤ ਵੱਡਾ ਧੰਨਵਾਦ ਆ ਔਰ ਸਾਡੇ ਅਜੀਤ ਸਿੰਘ ਜੀ ਅਕਾਲੀ ਵੱਲੋਂ ਬਹੁਤ ਵੱਡੇ ਯੋਗਦਾਨ ਆ।
ਸ਼ਖਸੀਅਤਾਂ ਦੇ ਲਈ ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ ਹੈ। ਕੱਲੀ ਕੱਲੀ ਸ਼ਖਸੀਅਤ ਹੈ ਅੱਜ ਦੇ ਇਸ ਛਿੰਝ ਮੇਲੇ 'ਚ ਪਹਿਲੀ ਕੁਸ਼ਤੀ ਦੇ ਨਾਲ ਯਾਦਗਾਰੀ ਤਸਵੀਰ ਸਾਡੀ ਗ੍ਰਾਮ ਪੰਚਾਇਤ ਦੇ ਨਾਲ, ਸਾਡੀ ਸਾਰੀ ਛਿੰਝ ਕਮੇਟੀ ਦੇ ਨਾਲ, ਨਗਰ ਨਿਵਾਸੀਆਂ ਦੇ ਨਾਲ, ਇਹਨਾਂ ਦੇ ਭਰਾਵਾਂ ਦੇ ਨਾਲ।
ਇੱਥੇ ਸਾਰੇ ਪਿੰਡਾਂ ਦੇ ਵਿੱਚ ਮੁੰਡਿਆਂ ਦਾ ਜਿਹੜਾ ਕਿ ਨਹੀਂ ਜੋੜ ਮੇਲ ਹੋਣਾ ਚਾਹੀਦਾ, ਨਸ਼ਾ ਤੋਂ ਮੁਕਤੀ ਹੋਣੀ ਚਾਹੀਦੀ ਆ, ਖੇਡਾਂ ਮੈਦਾਨ ਹੋਣੇ ਚਾਹੀਦੇ ਆ, ਬੰਦੇ ਸਭ ਖੇਡਾਂ ਮੈਦਾਨ ਵਿੱਚ ਆਉਣ ਨਿਆਣੇ। ਤੇ ਇਹਦੇ ਢਾਈ ਢਾਈ ਸਾਲ ਬਾਅਦ ਤੇ ਲੰਗਰ ਪਾਣੀ, ਚਾਹ ਪਾਣੀ, ਹਰ ਚੀਜ਼ ਦਾ ਤਿਆਰ।
ਗ੍ਰਾਮ ਪੰਚਾਇਤ ਦਾ ਸਹਿਯੋਗ ਹੈਗਾ, ਐਨ ਆਰ I ਭਰਾਵਾਂ ਦਾ ਕਿੰਨਾ ਸਹਿਯੋਗ?
ਐਨ ਆਰ ਆਈਆਂ ਦਾ ਸਭ ਤੋਂ ਜ਼ਿਆਦਾ ਆ। ਜਿਹੜੇ ਸਾਡੇ ਗਰੀਬ ਭਰਾ ਆ, ਉਹ ਜੋ ਸਰਦਾ ਉਹ ਦੇ ਦੇਣ। ਇਹ ਛਿੰਝਾਂ ਦੇ ਵਿੱਚ ਫਰਕ ਇਹ ਆ ਵੀ ਜਾਣੀ ਕਿ ਜਿਹੜਾ ਦੇਖਣ ਵਾਲਾ ਦੁਨੀਆਦਾਰੀ ਦੇ ਵਿੱਚ ਹੋਏਗਾ ਮੇਲਾ, ਇਹ ਸਾਡੇ ਪਿੰਡ ਦਾ ਜਾਣੀ ਕਿ ਕਹਿੰਦੇ ਮੰਨਿਆ ਮੇਲਾ। ਮੈਂ ਮੈਸੇਜ ਇਹ ਦੇਣਾ ਚਾਹੁੰਦਾ, ਹਰ ਪਿੰਡ ਦੇ ਵਿੱਚ ਯੂਨਿਟ ਬਣਨੇ ਚਾਹੀਦੇ ਆ, ਗਰਾਊਂਡਾਂ ਹੋਣੀਆਂ ਚਾਹੀਦੀਆਂ, ਬੱਚੇ ਖੇਲਣ ਤੇ ਅੱਗੇ ਆਉਣ। ਅਸੀਂ ਬਚਪਨ ਤੋਂ ਖੇਡਦੇ ਸੀਗੇ ਕਬੱਡੀ, ਅਸੀਂ ਹਜੇ ਤੱਕ ਸੱਤਰ ਸਾਲ ਦੇ ਹੋ ਚੱਲੇ ਆ, ਹਜੇ ਫਿੱਟ ਆ। ਜੇ ਨਿਆਣਿਆਂ ਨੂੰ ਅਸੀਂ ਨਿੱਕੇ ਹੁੰਦਿਆਂ ਨੂੰ ਸਮਝਾਵਾਂਗੇ ਵੀ ਇਹ ਨਸ਼ਿਆਂ ਤੋਂ ਪਰੇ ਰਹੋ, ਤਾਂ ਬੱਚਿਆਂ ਨੂੰ ਮਾਂ ਬਾਪ ਦਾ ਹੱਕ ਬਣਦਾ ਵੀ ਅਸੀਂ ਇਹਨਾਂ ਤੋਂ ਬੱਚਿਆਂ ਨੂੰ ਸਹੀ ਰਸਤੇ ਲਾਈਏ। ਇਹ ਮਾਂ ਬਾਪ ਦਾ ਫਰਜ਼ ਬਣਦਾ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਲਿਆਵੋ। ਛੋਟੇ ਹੁੰਦਿਆਂ ਨੂੰ ਆਪਣੇ ਪੰਜ ਦਿਨ ਨਕਲਾਂ, ਇੱਕ ਦਿਨ ਨਗੋਜਿਆਂ ਵਾਲੇ, ਫਿਰ ਦੋ ਦਿਨ ਗਾਉਣ ਵਾਲੀਆਂ।
ਸੰਧੂ, ਸਰਦਾਰ ਸੁੱਚਾ ਸਿੰਘ ਜੀ ਬਸਰਾ, ਭੋਲਾ ਸਿੰਘ ਜੀ ਬਸਰਾ, ਗੁਰਦਿਆਲ ਸਿੰਘ ਜੀ ਦਾਦਾ ਸੰਧੂ ਸਾਹਿਬ ਉਹਨਾਂ ਦਾ, ਅਮਰਦੀਪ ਸਿੰਘ ਜੀ ਸੰਧੂ, ਧੰਨਵਾਦ ਕੀਤਾ ਜਾ ਰਿਹਾ ਸੋਨੂ ਅੱਟੀ ਆਰਤੀਆ ਔਰ ਮਾਧਵ ਪੰਮਾ ਜੀ ਆਰਤੀਆ ਸਾਹਿਬ ਉਹਨਾਂ ਦਾ। ਕੁਸ਼ਤੀ ਦੀ ਸ਼ੁਰੂਆਤ ਹੋ ਚੁੱਕੀ ਹੈ। ਬੁਲਟ ਮੋਟਰਸਾਈਕਲ ਗੁਰਫਤਿਹ ਸਿੰਘ ਜੀ, ਸਵਰਗਵਾਸੀ ਪਾਲ ਸਿੰਘ ਜੀ ਲੰਬੜਦਾਰ ਸਾਹਿਬ ਜਿਹਨਾਂ ਦੇ ਪੋਤਰੇ ਦੇ ਵੱਲੋਂ ਬੁਲਟ ਦੇ ਕੇ ਵੱਡਾ ਮਾਣ ਤੇ ਸਤਿਕਾਰ ਦਿੱਤਾ ਗਿਆ। ਕਸ਼ਮੀਰ ਸਿੰਘ ਜੀ ਸਾਨੂੰ ਸਰਦਾਰ ਸੁੱਚਾ ਸਿੰਘ ਜੀ ਬਸਰਾ, ਇਹ ਹੈ ਕਮਲ। ਹਾਂਜੀ, ਸਾਡੇ ਸਤਿਕਾਰਯੋਗ ਸ਼ਖਸੀਅਤਾਂ ਦੇ ਵਿੱਚ ਬਹੁਤ ਵੱਡਾ ਨਾਮ ਹੈ ਸਾਡੇ ਸੋਨੂ ਆਰਤੀਆ ਸਾਹਿਬ ਅੱਟੀ ਵਾਲੇ, ਨਾਲ ਮਾਧਵ ਪੰਮਾ ਜੀ ਆਰਤੀਆ ਸਾਹਿਬ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡੇ ਸਤਿਕਾਰ ਹੋਏ ਹੋਏ ਹੈ ਔਰ ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਇਹਨਾਂ ਨਗਰਾਂ ਦੀਆਂ ਬੜੀਆਂ ਅਨਾਉਂਸਮੈਂਟਾਂ ਕਰਵਾਈਆਂ ਨੇ, ਕਿਉਂਕਿ ਇਸ ਨਗਰ ਦੇ ਨਾਲ ਜੰਪਲ ਦਾ ਜਿਹੜਾ ਪਿਆਰ ਹੈ ਤੇ ਫਿਲੌਰ ਦੇ ਵਿੱਚ ਭਾਵੇਂ ਬਿਜ਼ਨਸ ਜਿੱਦਾਂ ਮਰਜ਼ੀ ਵੱਡਾ ਹੋਵੇ ਸੋਨੂੰ।
ਅੱਜ ਦੇ ਛਿੰਝ ਮੇਲੇ ਤੁਹਾਨੂੰ ਬਹੁਤ ਬਹੁਤ ਵਧਾਈ, ਕੀ ਕਹਿਣਾ ਚਾਹੋਗੇ?
ਸਾਡਾ ਛਿੰਝ ਮੇਲਾ ਪਿੰਡ ਅੱਟੀ ਦਾ ਬਹੁਤ ਗਿਆਰ੍ਹਵਾਂ ਛਿੰਝ ਮੇਲਾ ਆਇਆ ਜੀ। ਅਸੀਂ ਸਾਰੇ ਨਗਰ ਵਾਸੀ ਦੇ ਬਹੁਤ ਧੰਨਵਾਦੀ ਆ, ਸਾਰਾ ਸਹਿਯੋਗ ਕਰਦੇ ਆ ਸਾਡੇ ਛਿੰਝ ਮੇਲੇ ਦਾ।
ਠੀਕ ਹੈ।
ਪ੍ਰਿਤਪਾਲ ਤੇ ਨਾਲ ਅਜੇ ਮਥਰਾ, ਗਿਆਰ੍ਹਵਾਂ ਛਿੰਝ ਮੇਲਾ ਚੱਲ ਰਿਹਾ। ਅੱਜ ਦੇ ਨੌਜਵਾਨ ਬੱਚੇ ਨੂੰ ਇਹੀ ਕਹਿਣਾ ਵੀ ਨਸ਼ਿਆਂ ਤੋਂ ਦੂਰ ਰਹੋ, ਬਈ ਕੁਸ਼ਤੀ ਦੇ ਨਾਲ ਜੁੜੋ, ਕਬੱਡੀ ਦੇ ਨਾਲ ਜੁੜੋ, ਸਪੋਰਟਸ ਦੇ ਨਾਲ ਜੁੜੋ। ਇਹ ਅੱਜ ਦੇ ਛਿੰਝਾਂ ਵੀ ਬਹੁਤ ਤਗੜੀਆਂ ਪੈ ਰਹੀਆਂ ਆ। ਪਹਿਲਾਂ ਥੋੜੇ ਦਾ ਲਖ ਲਓ ਵੀ ਥੋੜੀਆਂ ਛੋੜੀਆਂ ਹੁੰਦੀਆਂ ਸੀ।
ਠੀਕ ਹੈ।
ਮੇਰੇ ਪਿੰਡ ਦਾ ਨਾਮ ਅੱਟੀ ਆ ਜੀ।
ਅੱਛਾ, ਜ਼ਿਲ੍ਹਾ ਕਿਹੜਾ ਲੱਗਦਾ?
ਜਲੰਧਰ ਆ, ਤਹਿਸੀਲ ਫਿਲੌਰ।
ਐਨਆਰਆਈ ਵੀਰਾਂ ਵੱਲੋਂ ਕਿੰਨਾ ਦਾ ਸਹਿਯੋਗ ਹੈ?
ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਐਨਆਰਆਈ ਵੀਰਾਂ।
ਗ੍ਰਾਮ ਪੰਚਾਇਤ ਦਾ ਵੀ ਸਹਿਯੋਗ ਰਿਹਾ?
ਹਾਂਜੀ, ਬਹੁਤ ਜ਼ਿਆਦਾ, ਬਹੁਤ।
ਜੀ ਗੁਰਿੰਦਰਜੀਤ ਸਿੰਘ, ਅੱਜ ਅਸੀਂ ਇੱਥੇ ਪਹੁੰਚੇ ਆ, ਅੱਟੀ ਪਿੰਡ ਦੇ ਵਿੱਚ ਪਹੁੰਚੇ ਆ। ਬਹੁਤ ਹੀ ਸੋਹਣਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ ਤੇ ਲੋਕੀ ਬੜੇ ਹਮ ਹਮਾ ਕੇ ਪਹੁੰਚੇ ਆ। ਪਹਿਲਾਂ ਗੁਲ- ਗੁਲਰੇਜ ਅਖਤਰ ਉਹਨਾਂ ਦਾ ਸ- ਸੀਗਾ ਅਖਾੜਾ ਸੀਗਾ, ਬਹੁਤ ਹੀ ਲੋਕਾਂ ਨੇ ਆ ਕੇ ਇੱਥੇ ਭਰਵਾਂ ਅਖਾੜਾ ਅਟੈਂਡ ਕੀਤਾ। ਨੌਜਵਾਨਾਂ ਨੂੰ ਇਹੀ ਆਪਾਂ ਨਸ਼ਿਆਂ 'ਚ ਨਿਕਲੋ, ਇੱਥੇ ਸਪੋਰਟਸ ਦੇ ਨਾਲ ਤੁਸੀਂ ਜੁੜੋ ਤੇ ਤੁਹਾਨੂੰ ਆ ਕੇ ਇੱਕ ਵਾਰ ਗਰਾਊਂਡ 'ਚ ਜ਼ਰੂਰ ਗੇੜਾ ਮਾਰੋ, ਤੁਹਾਨੂੰ ਪਤਾ ਲੱਗੇ ਕਿ ਤੁਹਾਡੀ ਪੀੜ੍ਹੀ ਅ, ਪਿਛਲੀ ਪੀੜ੍ਹੀ ਕਿੱਥੋਂ ਗਈ ਹੈ।
ਐਨ ਆਰ I ਭਰਾਵਾਂ ਦਾ ਵੀ ਸਹਿਯੋਗ ਹੈਗਾ।
ਐਨ ਆਰ I ਭਰਾ ਦੇ ਸਹਿਯੋਗ ਦੇ ਨਾਲ ਹੀ ਆਪਾਂ ਅੱਜ ਇੱਥੇ ਖੜੇ ਹਾਂ।
ਚਾਰ ਤਰੀਕ ਨੂੰ ਤਲਵਣ, ਪੰਜ ਤਰੀਕ ਨੂੰ ਆਦਰਾਵਣ, ਛੇ ਤਰੀਕ ਨੂੰ ਤਰਖਾਨ ਬਜ਼ਾਰੇ ਦਾ ਦੰਗਲ ਹੋਵੇਗਾ। ਅੱਠ ਤਰੀਕ ਨੂੰ ਸ਼ੰਕਰ ਦੀ ਗੱਲ ਹੋਣੀ, ਨੌ ਤਰੀਕ ਨੂੰ ਕਹਿੰਦੇ ਲਾਂਬੜਾ ਲੱਲੀਆਂ ਦੀ ਗੱਲ ਹੋਵੇਗੀ, ਦਸ ਤਰੀਕ ਬਸੇਸਰਪੁਰ, ਗਿਆਰਾਂ ਤਰੀਕ ਕੰਗ ਸਾਹਿਬ ਦਾ ਦੰਗਲ ਹੋਵੇਗਾ ਤੇ ਬਾਰਾਂ ਤਰੀਕ ਨੂੰ ਕਹਿੰਦੇ ਦਿਲਾਵਰਪੁਰ ਦੇ ਵਿੱਚ ਛੱਤੀ ਤੀਹ ਹੌਲਣ ਦਿੱਤਾ ਜਾਣਾ। ਇਹ ਨਗਰ ਦੀਆਂ ਸ਼ਖਸੀਅਤਾਂ ਦੇ ਵੱਲੋਂ ਇਹ ਵੱਖ ਵੱਖ ਨਗਰਾਂ ਦੇ ਵਿੱਚ ਵੱਡੇ ਦੰਗਲਾਂ ਦੀ ਜਿਹੜੀ ਗੱਲ ਹੋਣੀ ਹੈ। ਬਹੁਤ ਬਹੁਤ ਸਤਿਕਾਰ ਸਾਰੇ ਪਰਿਵਾਰਾਂ ਦਾ। ਮੇਜਰ ਪਹਿਲਵਾਨ ਜੀ ਮਾਲਾ ਹੱਥ ਖੜਾ ਕਰਿਓ ਜੀ। ਮੰਨਾ ਪਹਿਲਵਾਨ ਜੀ ਸ਼ੰਕਰ।
ਮਨਜੀਤ ਸਿੰਘ ਸਾਡਾ ਮਨਜੀਤ ਸਿੰਘ ਡੱਲੇ ਵਾਲਿਆਂ ਦੇ ਮਾਨ ਸਨਮਾਨ ਪੰਮਾ ਡੱਲੇਵਾਲ ਵਾਲਿਆਂ ਨੂੰ ਬੇਨਤੀ ਹੈ ਕਿ ਜਾਣ। ਜਗਤਾਰ ਸਿੰਘ ਪਿੰਡ ਬਹਾਦਰ ਕੇ ਰਾਮਦੇਵ ਜੀ, ਸਾਰਾ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਮਾਨ ਸਨਮਾਨ ਸਟੇਜ ਤੋਂ ਆਣ ਕੇ ਪ੍ਰਾਪਤ ਕਰੋ ਜੀ।
ਇਧਰ ਦੋ ਛ- ਛੋਟੀਆਂ ਬੱਚੀਆਂ ਪੁੱਜੀਆਂ ਨੇ, ਇੱਕ ਤਾਂ ਜੀਂਦ ਆਵੇ ਭੱਜ ਕੇ ਵਿੱਚ ਖੜੇ ਦੇ, ਇਹਨਾਂ ਬੱਚੀਆਂ ਦੀ ਇੱਕ ਕੁਸ਼ਤੀ ਹੋਣੀ ਹੈ। ਮਿਹਰਬਾਨੀ ਕਰਕੇ ਔਰ ਸਾਡੇ ਸਤਿਕਾਰਯੋਗ ਚਿਹਰਿਆਂ ਦੇ ਵਿੱਚ ਬਹੁਤ ਵੱਡਾ ਉਪਰਾਲਾ ਦਿੱਤਾ ਗਿਆ, ਜਿਹੜੀਆਂ ਸ਼ਖਸੀਅਤਾਂ ਦੇ ਵੱਲੋਂ ਵੱਡੇ ਸਤਿਕਾਰ ਨਾਲ ਹਰਦੀਪ ਸਿੰਘ ਜੀ ਸੰਧੂ ਸਾਹਿਬ ਉਹਨਾਂ ਦਾ, ਅਮਨਦੀਪ ਸਿੰਘ ਜੀ ਸੰਧੂ ਪਹਿਲਵਾਨ ਜੀ, ਜੱਸਾ ਸੰਧੂ ਸਾਹਿਬ ਉਹਨਾਂ ਦਾ, ਸੁਰਿੰਦਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਤੇ ਆ ਉੱਥੇ ਸਰਦਾਰ ਬਲਵੀਰ ਬਲਵੀਰ ਚੋਪੜਾ ਜੀ ਉਹਨਾਂ ਦਾ। ਜਿਹੜੀ ਹੋਣੀ ਇਹਨਾਂ ਮੱਲਾਂ ਦੇ ਦਰਮਿਆਨ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ। ਆਰਿਫ ਰਈਆ ਵਿੱਚ ਹੈ ਤੇ ਅੰਗਦ ਸਾਡੀ ਪ੍ਰਵਿੰਦਰ ਪਹਿਲਵਾਨ ਜੀ ਆਓ ਭੱਜ ਕੇ ਵਿੱਚ ਤੇ ਕਰਮਾ ਪਹਿਲਵਾਨ ਜੀ ਲੱਲੀਆਂ, ਟਿੰਕੂ ਪਹਿਲਵਾਨ ਜੀ ਬਾਰਨ। ਇਹ ਜਲਦੀ ਨਾਲ ਤਿਆਰੀ ਕਰ ਲਓ ਮਿਹਰਬਾਨੀ ਕਰਕੇ, ਕਿਸੇ ਵੀ ਮੱਲ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ। ਆਓ, ਮੈਂ ਪਹਿਲਾਂ ਵੀ ਜਾਣਕਾਰੀ ਦਿੱਤੀ ਵੀ ਕੱਲ ਨੂੰ ਗੜੀ ਅਜੀਤ ਸਿੰਘ ਦਾ ਦੰਗਲ ਹੋਵੇਗਾ, ਤੇਈ ਤਰੀਕ ਹੋਵੇਗੀ, ਲੰਡੀ ਜੀਪ ਦਿੱਤੀ ਜਾਣੀ ਹੈ ਤੇ ਚੌਵੀ ਤਰੀਕ ਖਹਿਰਾ ਭੱਟੀਆਂ ਦਾ ਦੰਗਲ ਹੋਵੇਗਾ। ਇਸੇ ਤਰ੍ਹਾਂ ਪੱਚੀ ਤਰੀਕ ਮਾਲੂ ਬਜ਼ਾਰਾ, ਛੱਬੀ ਤਰੀਕ ਜਿਹੜਾ ਇਹ ਪੱਤੀ ਖਾਲਸਾ ਇਲਾਕੇ ਦੇ ਬੜੇ ਟੌਪ ਦੇ ਦੰਗਲ ਨੇ। ਸਾਹਮਣੇ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਮੱਲਾਂ ਦੇ ਦਰਮਿਆਨ। ਉੱਪਰਲੇ ਪਾਸੇ ਇਸ ਵੇਲੇ ਚੜ੍ਹਦੀ ਪ੍ਰੇਸ ਦਾ ਮੱਲ ਹੈ ਐਨ ਕਹਿੰਦੇ ਅੰਗਦ ਉੱਪਰਲੇ ਪਾਸੇ ਤੇ ਤਾਰੀ ਪਹਿਲਵਾਨ ਜੀ ਤਗੜੇ ਪਾਸੇ। ਕੁਸ਼ਤੀਆਂ ਸਿਰਾ ਚੱਲਦੀ ਹੋਈ। ਆਓ ਅਗਲੀ ਕੁਸ਼ਤੀ ਕਰਮਾ ਪਹਿਲਵਾਨ ਜੀ ਲੱਲੀਆਂ ਅਖਾੜਾ, ਸੁਰਜੀਤ ਪਹਿਲਵਾਨ, ਟਿੰਕੂ ਪਹਿਲਵਾਨ ਜੀ ਬਾਰਨ। ਦੋਨਾਂ ਮੱਲਾਂ ਨੂੰ ਬੇਨਤੀ ਹੈ ਤਿਆਰੀ ਕਰਕੇ ਵਿੱਚ ਆ ਜਾਓ। ਐਨ ਟੌਪ ਦੀਆਂ ਕੁਸ਼ਤੀਆਂ ਸਮੁੱਚੇ ਨਗਰ ਦੇ ਵਿੱਚ ਚੱਲ ਰਹੀਆਂ ਨੇ ਕਿ ਸਰਜੀਤ ਸਿੰਘ ਜੀ ਲੱਲੀਆਂ ਪਹਿਲਵਾਨ ਜੀ ਚੜਿਆ ਹੋਇਆ ਬੈਠਾ ਹੈ।
ਹਾਂਜੀ, ਪਰਮਜੀਤ ਸਿੰਘ ਜੀ ਸ਼ਾਹਪੁਰ ਤੋਂ ਲੰਬੜਦਾਰ ਜੀ, ਬੇਨਤੀ ਹੈ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ ਜੀ।
ਲਓ ਸਾਡੇ ਦਰਮਿਆਨ ਅੱਜ ਦੇ ਟਾਈਮ ਦਾ ਟੌਪ ਦਾ ਮੱਲ ਮੱਲਾਂ ਦੇ ਵਿੱਚ ਆਹ ਮੱਲ ਦਾ ਵੀ ਨਾਮ ਨਾ ਆਉਂਦਾ ਪਹਿਲਵਾਨ ਜੀ ਕੋਹਾਲੀ ਕਰਦਾ ਅੰਗਦ ਤੇ ਤਾਰੀ। ਆਓ ਬੱਲੇ ਬੱਲੇ ਕਰਾ ਦਿੱਤੀ ਚੱਲਦੀ ਕੁਸ਼ਤੀ ਦੇ ਵਿੱਚੋਂ ਅੰਗਦ ਪਹਿਲਵਾਨ ਜੀ ਜੇਤੂ ਦੇ ਪੁਆਇੰਟ ਦੇ ਆਧਾਰ ਤੇ। ਆਓ ਕਰਮਾ ਪਹਿਲਵਾਨ ਜੀ ਲੱਲੀਆਂ ਭੱਜ ਕੇ ਵਿੱਚ ਆਓ ਅਖਾੜਾ ਸੁਰਜੀਤ ਪਹਿਲਵਾਨ ਜੀ, ਟਿੰਕੂ ਪਹਿਲਵਾਨ ਜੀ ਬਾਰਨ ਮੇਰੇ ਕੋਲ ਕਾਰਡ ਲੈ ਕੇ
ਠੰਡਿਆ ਹੋਇਆ ਇਕੱਠਾ ਕਰਮਾ ਲੱਲੀਆਂ ਇਸ ਵੇਲੇ ਪਿੱਛੇ ਲੰਗਰ ਲਾਉਣ ਦਾ ਕੀ ਫਾਇਦਾ ਤੇ ਪਿੱਛੇ ਲੰਗਰ ਲਾਉਣ ਦਾ ਕੀ ਫਾਇਦਾ। ਲਓ ਬਹੁਤ ਟੌਪ ਦੀ ਕੁਸ਼ਤੀ ਦੀ ਸ਼ੁਰੂਆਤ ਉਧਰਲੇ ਪਾਸੇ ਦੇਖੀ ਆਪਾਂ ਹੋਣ ਜਾ ਰਹੀ ਮੈਦਾਨ ਦੇ ਵਿੱਚ। ਜੁੱਤੀ ਲੱਖ ਹੋਵੇ ਭਾਵੇਂ ਸੋਨੇ ਦੀ, ਪਰ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਪਿੰਜਰਾ ਲੱਖ ਹੋਵੇ ਸੋਨੇ ਦਾ, ਆਜ਼ਾਦ ਪੰਛੀ ਦਾ ਮਜ਼ਾ ਨਹੀਂ ਆ ਸਕਦਾ। ਮੈਦਾਨ ਦੇ ਵਿੱਚ ਚੱਲ ਰਿਹਾ।
ਜੀ। ਅਮਨ ਪਹਿਲਵਾਨ ਜੀ ਲੱਲੀਆਂ ਖੜਾ ਸੁਰਜੀਤ ਪਹਿਲਵਾਨ ਤੇ ਵਿਸ਼ਾਲ ਪਹਿਲਵਾਨ ਜੀ ਢੇਸੀਆਂ। ਜਲਦੀ ਨਾਲ ਦੋਨੇ ਮੱਲ ਤਿਆਰੀ ਕਰਿਓ। ਬਹੁਤ ਟੌਪ ਦੀਆਂ ਕੁਸ਼ਤੀਆਂ ਚੱਲ ਰਹੀਆਂ ਨੇ। ਆਉਣ ਵਾਲੀ ਛੇ ਤਰੀਕ ਸਾਹਮਣੇ ਗੁਆਂਢੀ ਪਿੰਡ ਹੈ। ਦੁਨੀਆ ਦਾ ਰੁਸਤਮ ਖਿਡਾਰੀ ਪੁੱਜਾ, ਕੀਪਾ ਢੱਟਾਂ ਵਾਲਾ ਪੁੱਜਾ। ਭਰਾ ਦੇ ਲੱਕ ਦੇ ਵਿੱਚ ਸੱਟ ਲੱਗਣ ਕਰਕੇ ਔਰ ਲੱਕ ਤੋਂ ਥੱਲੇ ਡੈਮੇਜ ਹੋ ਗਿਆ। ਦੁਨੀਆ ਦਾ ਰੁਸਤਮ ਖਿਡਾਰੀ ਸੀ। ਇਹ ਤੁਹਾਡੀ ਕਚਹਿਰੀ ਦੇ ਵਿੱਚ ਪਹੁੰਚੇਗਾ। ਦਸ ਵੀਹ ਪੰਜਾਹ ਦਾ ਜ਼ਰੂਰ ਮਾਣ ਕਰਨਾ, ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ। ਇਸ ਕਰਕੇ ਬੇਨਤੀ ਹੈ ਭਰਾਵਾਂ ਨੂੰ, ਵੱਧ ਚੜ੍ਹ ਕੇ ਸਾਥ ਦਿਓ ਮੇਰੇ ਭਰਾ ਦਾ। ਹਾਂਜੀ, ਦੋ ਧੀਆਂ ਨੇ, ਉਹਨਾਂ ਦਾ ਵੀ ਖਰਚਾ ਕਹਿੰਦੇ ਤੁਹਾਡੇ ਸਿਰ ਤੋਂ ਚੱਲਦਾ ਹੈ। ਇਹ ਕੀਪਾ ਢੱਟਾਂ ਵਾਲਾ ਸਾਡਾ ਵੀਰ ਸਾਡੇ ਦਰਮਿਆਨ ਪੁੱਜਿਆ, ਦੁਨੀਆ ਦਾ ਰੁਸਤਮ ਖਿਡਾਰੀ ਹੈ, ਜਿਨ੍ਹਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੇ ਸਤਿਕਾਰ ਪੁੱਜਦੇ ਹੋਏ ਹੈ ਤੇ ਅੱਜ ਦੇ ਇਸ ਮੇਲੇ ਲਈ ਬੁਲਟ ਮੋਟਰਸਾਈਕਲ ਵੀ ਹੈ। ਆਓ ਅਮਨ ਪਹਿਲਵਾਨ ਜੀ ਲੱਲੀਆਂ, ਵਿਸ਼ਾਲ ਪਹਿਲਵਾਨ ਜੀ ਢੇਸੀਆਂ ਤੇ ਆ ਰਹੇ ਹੋ, ਸ਼ਫੀ ਪਹਿਲਵਾਨ ਜੀ ਮਾਲਾ।
ਬੇਨਤੀ ਹੈ, ਕਿਸੇ ਵੀ ਮਾਮਲੇ ਦਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ। ਸ਼ਾਮ ਪਹਿਲਵਾਨ ਜੀ ਮਥਰਾ ਹੈ ਕਹਿੰਦੇ ਚਾਚਾ ਬੁੱਢੀ ਦਾ ਵੀ ਇਸ ਮੈਦਾਨ ਦੇ ਵਿੱਚ ਸੁੱਟਣਾ ਬੜਾ ਔਖਾ ਹੋ ਜਾਂਦਾ। ਕਿਉਂਕਿ ਪਤਾ ਲੱਗ ਕੇ ਲਾਲ ਚ ਭਾਈ ਤਕੜੀ ਦਾ ਵੱਖ ਨਗਰਾਂ ਦੇ ਵਿੱਚ ਚੱਲ ਕੇ ਪੁੱਜਦੇ ਆ।
ਆਓ ਡਬਲ ਢੋਲੀ ਕਿਮਰ ਦੇ ਮੇਰੇ ਭਰਾ ਜੀ ਰਾਮੇਵਾਲ ਤੇ ਨਾਲ ਜਗਰੂ ਪਹਿਲਵਾਨ ਜੀ ਸ਼ੰਕਰ, ਸ਼ਾਮ ਪਹਿਲਵਾਨ ਜੀ ਮਥਰਾ ਬੈਠ ਜੀ।
ਬਾਹਰੋਂ ਆਏ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨੇ ਸਾਡੇ ਦੇ ਪਿੰਡ ਦੀ ਰੌਣਕ ਵਧਾਈ, ਸਾਡੀ ਖੁਸ਼ੀ ਨਾਲ ਸਾਰੇ ਸ਼ੇਅਰ ਹੋਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬਾਹਰੋਂ ਆਈ ਸਾਧ ਸੰਗਤ ਦਾ ਸਾਰੀ ਦਾ। ਇਹ ਆਪਣੇ ਨਿਆਣਿਆਂ ਨੂੰ ਚੰਗੀ ਮੱਤ ਦਿਓ, ਗੇਮਾਂ ਨਾ ਲਾਓ ਹਨਾ, ਤੇ ਨਸ਼ਿਆਂ ਤੋਂ ਦੂਰ ਰੱਖੋ ਆਪਣੇ ਨਿਆਣਿਆਂ ਨੂੰ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ। ਜਿਹੜੀ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ 'ਚ ਉਲਝ ਗਈ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਾਂਗੇ ਚੰਗੇ ਪਾਸੇ ਲੱਗੋ, ਨਸ਼ਿਆਂ 'ਚ ਕੁਝ ਨਹੀਂ। ਨਿੱਤ ਦੇਖਦੇ ਨਵੇਂ ਤੋਂ ਨਵੇਂ ਗੱਭਰੂ ਜਵਾਨ ਮੁੰਡੇ ਤੁਰੀ ਜਾਂਦੇ ਆ। ਗੇਮਾਂ ਲਾਓ, ਸਾਰੇ ਲੋਕੀ ਪਤਵੰਤੇ ਯਾਰ ਸੱਜਣ ਉਹਨਾਂ ਦੀ ਹੈਲਪ ਕਰਨ ਨੂੰ ਸਾਰੇ ਤਿਆਰ ਆ। ਚੰਗੇ ਪਾਸੇ ਲੱਗੋ, ਸਾਡੀ ਤਾਂ ਇਹੀ ਬੇਨਤੀ। ਇੰਨਾ ਵੀਰਾਂ ਦਾ ਸਾਡੇ ਪਿੰਡ ਨੂੰ ਬਹੁਤ ਸਹਿਯੋਗ ਆ। ਅਸੀਂ ਤਾਂ ਕਹਿੰਦੇ ਆ ਇੱਥੇ ਸਾਰੇ ਭਰਾਵਾਂ ਦਾ ਇੱਥੇ ਪਿਆਰ ਮਿਲੇ ਤਾਂ ਵਧੀਆ ਲੱਗਦਾ।
ਜਵਾਬ ਦੇਣ ਨਾਲ ਸਾਨੂੰ ਅਸ਼ੀਸ਼ ਅਸ਼ੀਸ਼ ਡੋਡਾ ਪਹਿਲਵਾਨ ਨੂੰ ਕਹਿ ਕੇ ਕੁਸ਼ਤੀ ਕਰਵਾਉਣ ਲਈ ਪੜ ਕੇ ਦੀ ਕੁਸ਼ਤੀ ਲਈ ਲਿਆਂਦਾ ਗਿਆ।
ਦੇਣਾ ਬਣਾ ਸੀ ਜੀ ਪੋਤਰਾ ਸਰਦਾਰ ਪਾਲ ਸਿੰਘ ਸੰਧੂ ਲੰਬੜਦਾਰ। ਦੋ ਨੰਬਰ ਦੀ ਝੰਡੀ ਦੀ ਕੁਸ਼ਤੀ ਮਹੇਸ਼ ਮੱਤਰਾ ਪ੍ਰਵੀਨ ਪਹਾੜੀ ਦੇ ਵਿਚਕਾਰ ਆ।
ਤੇ ਹੋਏ ਹੈ, ਦਿਲੋਂ ਧੰਨਵਾਦ ਕੀਤਾ ਜਾ ਰਿਹਾ ਸਾਰੇ ਸਤਿਕਾਰਯੋਗ ਚਿਹਰਿਆਂ ਦਾ। ਹਾਂਜੀ, ਆਓ ਤੀਰਥ ਪਹਿਲਵਾਨ ਜੀ ਮਾਲਾ ਭੱਜ।
ਸਤਿਕਾਰ ਕੀਤਾ ਔਰ ਸਾਡੇ ਮੋਹਨ ਸਿੰਘ ਜੀ, ਸਨ of Girdawar Singh ji, ਵੱਡੇ ਮਾਣ ਤੇ ਸਨਮਾਨ ਪੁੱਜਦੇ ਕਰਦੇ ਆ।